ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਆਪਦੇ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਖੁਸ਼ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਅਰਬੀ ਤੇ ਬਤਾਊਂ, ਇਹਦੀ ਆਪਾਂ ਸਬਜ਼ੀ ਬਣਾਵਾਂਗੇ। ਬਹੁਤ ਕੁੰਡੇ ਦੇ ਵਿੱਚ ਮਸਾਲਾ ਕੁੱਟ ਕੇ ਸਿੰਪਲ ਤਰੀਕੇ ਦੇ ਨਾਲ, ਤੇ ਵਿੱਚ ਪਾਵਾਂਗੇ ਆਪਾਂ ਤਿੰਨ ਚਾਰ ਗੰਢੇ ਤੇ ਹਰੀਆਂ ਮਿਰਚਾਂ ਤੇ ਕੁਝ ਕੁ ਲਾਲ ਪਾਵਾਂਗੇ ਮਿਰਚਾਂ ਵਿੱਚ, ਤੇ ਨਾਲ ਪਾਵਾਂਗੇ ਇਹਦੇ ਵਿੱਚ ਆਪਾਂ ਇੱਕ ਅੰਬੀ, ਕੱਚੀ ਅੰਬੀ। ਹੁਣ ਤੁਹਾਨੂੰ ਪਤਾ ਕਿ ਬਤਾਊਂ ਗਰਮ ਹੁੰਦੇ ਆ ਤੇ ਬਤਾਊਂ ਸਬਜ਼ੀਆਂ ਦਾ ਰਾਜਾ ਵੀ ਹੁੰਦਾ ਵਾ। ਇਹਨੂੰ ਖਾਣਾ ਵੀ ਬਹੁਤ ਵਧੀਆ ਵਾ ਕਿਉਂਕਿ ਬਹੁਤ ਹੈਲਦੀ ਹੁੰਦਾ ਵਾ ਇਹ। ਤੇ ਇਹ ਆਪਾਂ ਕੱਚੀ ਅੰਬੀ ਪਾ ਕੇ ਆਪਾਂ ਸਬਜ਼ੀ ਬਣਾਵਾਂਗੇ ਤੇ ਫਿਰ ਠੰਡੀ ਹੋਊਗੀ। ਅੱਜ ਆਪਾਂ ਛਿੱਲ ਲੈਨੇ ਆ ਅਰਬੀ। ਇੱਧਰ ਆਪਾਂ ਅਰਬੀ ਛਿੱਲ ਲੈਨੇ ਆ ਤੇ ਆਪਣੇ ਨਾਲ ਅੱਜ ਹੈਲਪਰ ਲੱਗੇ ਆ, ਇੱਧਰ ਤੜਕਾ ਤਿਆਰ ਕਰ ਦੇਣਗੇ। ਤੁਹਾਨੂੰ ਪਤਾ ਕਿ ਆਪਣੇ ਘਰ ਗੈਸਟ ਆਏ ਆ ਛੁੱਟੀਆਂ ਕਰਕੇ, ਤੇ ਉਹ ਆਪਣੇ ਨਾਲ ਆਪਣੀ ਬਿਟੀਆ ਹੈਲਪ ਕਰਾਉਣ ਡਈ ਆ ਸਬਜ਼ੀ ਨਾਲ। ਆਪਾਂ ਰਲ ਮਿਲ ਕੇ ਬਣਾਵਾਂਗੇ।
ਕੰਮ ਕਰਨਾ ਹੈ।
ਆਪਾਂ ਅਰਬੀ ਬਤਾਊਂ ਬਣਾਵਾਂਗੇ, ਨਾਲ ਆਪਾਂ ਬਣਾਵਾਂਗੇ ਰੰਗ ਵਾਲੇ ਚੌਲ, ਕਿਉਂਕਿ ਆਪਣੇ ਘਰ ਪ੍ਰਾਹੁਣੇ ਆਏ ਆ।
<laughs> ਪ੍ਰਾਹੁਣੇ ਵਾਲੇ ਚੌਲ।
ਪ੍ਰਾਹੁਣਿਆਂ ਵਾਲੇ ਚੌਲ, ਜਿਹੜਾ ਆਪਾਂ ਕੀ ਬਣਾਉਂਦੇ ਆ ਜਰਦਾ।
ਤੇ ਕੁਛ ਬਣਾਵਾਂਗੇ ਆਪਾਂ ਫਿੱਕੇ ਚੌਲ, ਕਿਉਂਕਿ ਬਤਾਊਂ ਅਰਬੀ ਦੇ ਨਾਲ ਜਿਹੜਾ ਚਾਹੇ ਤੇ ਮੱਕੀ ਦੀ ਰੋਟੀ ਖਾਧੀ ਜਾਂਦੀ ਹੈ, ਜਿਵੇਂ ਆਪਾਂ ਤੁਹਾਨੂੰ ਦੱਸਦੇ ਹਾਂ ਤੇ ਚਾਹੇ ਆਪਾਂ ਦੱਸਦੇ, ਤੁਸੀਂ ਵੀ ਦੱਸਦੇ ਹੋ ਨਾ, ਸਾਡੇ ਵੀਡੀਓ ਦੀ ਵਾਲੀ ਗੱਲ ਵਿੱਚ ਆ ਗਈ। ਤੇ ਚਾਹੇ ਇਹਦੇ ਨਾਲ ਚੌਲ ਖਾਧੇ ਜਾਂਦੇ। ਪਿਆਜ਼ ਆਪਾਂ ਛਿੱਲ ਲਏ ਆ ਤੇ ਹੁਣ ਆਪਾਂ ਕੱਟ ਕੇ ਤੇ ਇਹਨਾਂ ਨੂੰ ਕੁੱਟ ਲੈਨੇ ਆ। ਤੇ ਚਾਰ ਪੰਜ ਆਪਾਂ ਇੱਥੇ ਪਿਆਜ਼ ਪਾ ਰਹੇ ਆ। ਵੈਸੇ ਕਈ ਲੋਕ ਇਹਨੂੰ ਕੱਟ ਕੇ ਵੀ ਤੜਕਾ ਲਾਉਂਦੇ, ਸੁੱਕੀ ਵੀ ਇਹ ਸਬਜ਼ੀ ਬਣਾਉਂਦੇ ਆ ਅਰਬੀ ਬਤਾਊਂ ਦੀ, ਪਰ ਅੱਜ ਆਪਾਂ ਰਸੇ ਵਾਲੀ ਬਣਾਉਣੀ ਆ ਅਰਬੀ ਮੰਮੀ ਨੇ। ਤੇ ਨਾਲ ਵਿੱਚ ਪਾਉਣੀ ਆ ਜੀ ਕੱਚੀ ਅੰਬੀ, ਜਿਹਦੇ ਨਾਲ ਸਬਜ਼ੀ ਦਾ ਸਵਾਦ ਜਿਹੜਾ ਉਹ ਦੁੱਗਣਾ ਹੋ ਜਾਣਾ।
ਕੁੱਟ ਕੇ ਸਬਜ਼ੀ ਹੋਰ ਵੀ ਸਵਾਦ ਬਣਦੀ ਹੈ, ਕੁੱਟ ਕੇ ਬਣਾਈਏ ਤੇ।
ਜ਼ਿਆਦਾ ਇਹਦੇ ਵਿੱਚ ਮਸਾਲੇ ਨਹੀਂ ਪੈਣੇ, ਬਸ ਪਿਆਜ਼ ਤੇ ਹਰੀਆਂ ਮਿਰਚਾਂ ਪਾਉਣੀਆਂ ਆਪਾਂ ਤੇ, ਪਰ ਸਬਜ਼ੀ ਜਿਹੜੀ ਲਾਜਵਾਬ ਬਣੂਗੀ।
ਬਿਲਕੁਲ ਪਿੰਡਾਂ ਵਾਲੀ ਸਬਜ਼ੀ ਬਣਾਉਣੀ ਹੈ ਜਿਹੜੀ ਪਿੰਡਾਂ 'ਚ ਬਿਲਕੁਲ ਸਿੰਪਲ ਤਰੀਕੇ ਨਾਲ ਸਬਜ਼ੀ ਬਣਦੀ ਆ। ਅਰਬੀ ਆਪਾਂ ਛਿੱਲ ਲਈ ਆ ਤੇ ਇਹਨੂੰ ਕੱਟ ਲੈਨੇ ਇਸ ਤਰ੍ਹਾਂ ਬਰੀਕ ਬਰੀਕ, ਏਦਾਂ ਲੰਬੀ ਲੰਬੀ ਆਪਾਂ ਕੱਟ ਲਾਂਗੇ ਤੇ ਕੱਟ ਕੇ ਇਹਨੂੰ ਆਪਾਂ ਲੂਣ ਲਾਵਾਂਗੇ। ਇੱਧਰ ਆਪਣਾ ਮਸਾਲਾ ਵੀ ਤਿਆਰ ਆ ਤੇ ਬਤਾਊਂ ਆਪਾਂ ਕੱਟ ਲਏ ਆ ਤੇ ਹੁਣ ਆਪਾਂ ਤੜਕਾ ਲਾਉਨੇ ਆ। ਜਿੰਨਾ ਤੱਕ ਤੜਕਾ ਆਪਣਾ ਭੁੱਜੂਗਾ, ਓਨਾ ਤੱਕ ਆਪਾਂ ਲੂਣ ਲਾ ਕੇ ਅਰਬੀ ਨੂੰ ਰੱਖ ਦਾਂਗੇ ਤੇ ਚੰਗੀ ਤਰ੍ਹਾਂ ਧੋ ਕੇ ਪਾਵਾਂਗੇ ਆਪਾਂ। ਇਹਦਾ ਲੇਸਲਾਪਨ ਚੰਗੀ ਤਰ੍ਹਾਂ ਆਪਾਂ ਧੋ ਕੇ ਕੱਢ ਲਾਂਗੇ। ਆਹ ਲਓ ਜੀ, ਆਪਾਂ ਅਰਬੀ ਕੱਟ ਲਈ ਆ ਬਰੀਕ ਬਰੀਕ ਤੇ ਥੋੜਾ ਜਿਹਾ ਲੂਣ ਪਾ ਦਿੰਨੇ ਆਪਾਂ। ਇਹਦਾ ਜਿਹੜਾ ਲੇਸ ਜਿਹੀ ਇਹਦੀ ਨਿਕਲ ਜੂਗੀ, ਫਿਰ ਇਹਨੂੰ ਚੰਗੀ ਤਰ੍ਹਾਂ ਧੋ ਲਾਂਗੇ। ਅੱਗ ਆਪਾਂ ਬਾਲ ਲਈ ਆ ਤਾਂ ਆਪਾਂ ਉੱਪਰ ਰੱਖ ਲੈਨੇ ਤੌੜੀ, ਤੌੜੀ 'ਚ ਆਪਾਂ ਲਾਵਾਂਗੇ ਤੜਕਾ। ਤੌੜੀ 'ਚ ਆਪਾਂ ਤੇਲ ਪਾ ਲੈਨੇ ਸਰੋਂ ਦਾ, ਸਰੋਂ ਦੇ ਤੇਲ ਦਾ ਤੜਕਾ ਲਾਵਾਂਗੇ ਆਪਾਂ। ਵਿੱਚ ਪਾ ਲਾਂਗੇ ਆਪਾਂ ਜੀਰਾ।
ਤੇਲ ਸੜ ਗਿਆ, ਆਪਾਂ ਇਹਦੇ ਵਿੱਚ ਪਾ ਲੈਣੇ ਤੜਕਾ। ਸਵਾਦ ਅਨੁਸਾਰ ਆਪਾਂ ਪਾ ਲੈਣੇ ਲੂਣ।
ਆਪਣੇ ਹੱਥਾਂ ਦੀ ਤੇ ਖਾਂਦੇ ਰਹੀਦਾ, ਅੱਜ ਮੰਮੀ ਦੇ ਹੱਥਾਂ ਦੀ ਖਾਵਾਂਗੇ ਸਬਜ਼ੀ ਦੇਸੀ ਤਰੀਕੇ ਨਾਲ, ਬਹੁਤ ਜ਼ਿਆਦਾ ਸਵਾਦ ਲੱਗਦੀ ਹੈ।
ਕਲਰ ਵਾਸਤੇ ਹਲਦੀ ਪਾ ਲੈਣੇ 1 ਚਮਚਾ ਆਪਾਂ।
ਮਸਾਲੇ ਬਹੁਤ ਘੱਟ ਪੈਣੇ ਆ, ਪਰ ਸਬਜ਼ੀ ਬਹੁਤ ਸਵਾਦ ਬਣਨੀ ਹੈ, ਹੈਨਾ ਮੰਮੀ?
ਮੈਂ ਆਪਣੀ ਮਾਂ ਦੇ ਹੱਥਾਂ ਦੀ ਖਾਂਦੀ ਰਹੀ, ਮੈਨੂੰ ਆਪਣੀ ਮਾਂ ਦੇ ਹੱਥ ਦੀ ਸਵਾਦ ਲੱਗਦੀ ਸੀ। ਹੁਣ ਗਾਂਹ ਬੱਚੇ ਉਸ ਤਰ੍ਹਾਂ ਹੀ ਸਾਨੂੰ ਕਹਿ ਦਿੰਦੇ, ਮਾਵਾਂ ਦੇ ਹੱਥਾਂ ਦੀ ਵੈਸੇ ਸਵਾਦ ਲੱਗਦੀ ਹੈ। ਤੇ ਹੁਣ ਆਪਾਂ ਅਰਬੀ ਪਾ ਲਾਂਗੇ, ਆਪਾਂ ਚੰਗੀ ਤਰ੍ਹਾਂ ਧੋ ਲਈ ਆ ਤੇ ਥੋੜ੍ਹੀ ਜਿਹੀ ਆਪਾਂ ਅਰਬੀ ਮਸਾਲੇ 'ਚ ਭੁੰਨ ਲਾਂਗੇ।
ਏਦਾਂ ਭੁੰਨਣ ਦੇ ਨਾਲ ਨਾ ਜਿਵੇਂ ਸਬਜ਼ੀ ਬਣਦੀ ਨਾ ਬਾਹਲੀ ਲੇਸਲੀ ਜਿਹੀ, ਜੇ ਆਪਾਂ ਅਰਬੀ ਪਹਿਲਾਂ ਭੁੰਨ ਲੈਂਦੇ ਆ, ਮੰਮੀ ਨੇ ਦੱਸਿਆ, ਫਿਰ ਉਹ ਸਬਜ਼ੀ ਜਿਹੜੀ ਲੇਸਲੀ ਨਹੀਂ ਬਣਦੀ। ਬਿਨਾਂ ਪਾਣੀ ਤੋਂ ਏਦਾਂ ਪਹਿਲਾਂ ਭੁੰਨਣੀ ਆ। ਇਹ ਤੁਸੀਂ ਦੇਖ ਸਕਦੇ ਹੋ, ਦੇਖੋ ਰੰਗਤ ਕਿੰਨੀ ਸੋਹਣੀ ਹੋਣੀ ਹੈ, ਅਜੇ ਕੱਚੀ ਆ ਸਬਜ਼ੀ ਤੇ ਰੰਗਤ ਕਿੰਨੀ ਸੋਹਣੀ ਬਣੀ ਆ ਕੁੰਡੇ ਵਾਲੇ ਮਸਾਲੇ ਦੀ, ਹੈ ਨਾ?
ਅਰਬੀ ਆਪਣੀ ਭੁੱਜ ਗਈ ਆ, ਹੁਣ ਆਪਾਂ 2-3 ਮਿੰਟ ਆ ਵੇਖੋ ਭੁੰਨ ਲਈ ਆ। ਇਹਦੇ ਵਿੱਚ ਆਪਾਂ ਪਾ ਦਿੰਨੇ ਆ ਬਤਾਊਂ। ਸਬਜ਼ੀ ਇਹ ਬਹੁਤ ਹੀ ਸਵਾਦ ਬਣਦੀ, ਬਿਲਕੁਲ ਸਿੰਪਲ ਤਰੀਕੇ ਦੇ ਨਾਲ ਬਣਾਈ ਆ, ਪਿੰਡਾਂ ਦੇ ਹਿਸਾਬ ਨਾਲ। ਅਸੀਂ ਜਿਸ ਤਰ੍ਹਾਂ ਪਿੰਡਾਂ 'ਚ ਮਾੜੇ ਮੋਟੇ ਮਸਾਲੇ ਪਾ ਕੇ ਪਾਉਨੇ ਆ, ਇਹ ਸਬਜ਼ੀ ਬਹੁਤ ਸਵਾਦ ਬਣਦੀ ਹੈ। ਇੱਕ ਤੌੜੀ ਦੇ ਵਿੱਚ ਬਣਦੀ ਸਬਜ਼ੀ ਸਵਾਦ, ਇੱਕ ਤੌੜੀ ਦਾ ਕਰਕੇ ਸਵਾਦ ਬਣਦੀ ਹੈ ਤੇ ਇੱਕ ਕੁੰਡੇ ਦੇ ਮਸਾਲੇ ਦਾ ਕਰਕੇ। ਹੋਰ ਸਵਾਦ ਇਹਦੇ ਵਿੱਚ ਕੋਈ ਨਹੀਂ ਗਾ, ਸਿਰਫ ਸਿੰਪਲ ਮਸਾਲੇ ਆ। ਤੇ ਥੋੜ੍ਹਾ ਜਿਹਾ ਆਪਾਂ ਕੁੰਡਾ ਧੋ ਕੇ ਹੁਣ ਪਾਣੀ ਪਾ ਦਾਂਗੇ। ਥੋੜ੍ਹਾ ਜਿਹਾ ਆਪਾਂ ਪਾਣੀ ਪਾ ਦਿੰਨੇ ਆ ਤੇ ਸਬਜ਼ੀ ਆਪਾਂ ਢੱਕ ਦਿੰਨੇ ਆ। ਤੇ ਆਪਾਂ ਸਬਜ਼ੀ ਮੁੜ ਕੇ ਚੈੱਕ ਕਰਾਂਗੇ। ਹੁਣ ਆਪਾਂ ਇਹਨੂੰ ਰਿੱਝਣ ਦਿੰਨੇ ਆ, ਫਿਰ ਆਪਾਂ 10 ਕੁ ਮਿੰਟਾਂ ਨੂੰ ਚੈੱਕ ਕਰਦੇ ਆ ਵੀ ਸਬਜ਼ੀ ਆਪਣੀ ਕਿੱਦਾਂ ਦੀ ਬਣੀ। ਆ ਲਓ ਜੀ, ਸਬਜ਼ੀ ਆਪਣੀ ਬਣ ਗਈ। ਵੇਖੋ ਕਿੰਨੀ ਸੋਹਣੀ ਰੰਗਤ ਆਈ ਆ, ਅਰਬੀ ਬਤਾਊਂ ਕਿੰਨੇ ਸੋਹਣੇ ਬਣੇ ਗ੍ਰੇਵੀ ਵਾਲੇ। ਤੇ ਇਹਦੇ ਵਿੱਚ ਜਿਹੜੀ ਆਪਾਂ ਪਾਉਣੀ ਸੀ ਕੱਚੀ ਅੰਬੀ, ਤੇ ਉਹ ਪਾ ਦਿੰਨੇ ਆ ਹੁਣ। ਇਹਦੇ ਵਿੱਚ ਆਪਾਂ ਪਾ ਦਿੰਨੇ ਕੱਚੀ ਅੰਬੀ। ਇਹ ਆਪਾਂ ਹੁਣ ਕੱਟ ਕੇ ਪਾਤੀ ਆ। ਥੋੜ੍ਹਾ ਜਿਹਾ ਇਹਨੂੰ ਆਪਾਂ 5 ਕੁ ਮਿੰਟ ਰਿੰਨਾਂਗੇ ਅੰਬੀ ਪਾ ਕੇ, ਤੇ ਸਬਜ਼ੀ ਜਿਹੜੀ ਇਹ ਖੱਟੀ ਮਿੱਠੀ ਬਹੁਤ ਸਵਾਦ ਬਣੀ ਗ੍ਰੇਵੀ ਵਾਲੀ। ਇਹਨੂੰ ਆਪਾਂ ਢੱਕ ਦਿੰਨੇ ਆ, 5 ਕੁ ਮਿੰਟ ਪਕਾਵਾਂਗੇ ਅੰਬੀ ਨੂੰ ਆਪਾਂ, ਤੇ ਫਿਰ ਆਪਾਂ ਵੇਖਦੇ ਆਪਣੀ ਸਬਜ਼ੀ। ਇੰਨਾ ਕੁ ਆਪਾਂ ਪਾਵਾਂਗੇ ਗਰਮ ਮਸਾਲਾ। ਸਬਜ਼ੀ ਆਪਣੀ ਬਣ ਗਈ ਹੈ ਤੇ ਗਰਮ ਮਸਾਲਾ ਬਾਅਦ ਚ ਪਾਇਆ ਕਰੋ। ਗਰਮ ਮਸਾਲਾ ਪਹਿਲਾਂ ਸਬਜ਼ੀ ਜਿਹੜੀ ਉਹ ਕਾਲੀ ਕਰ ਦਿੰਦਾ, ਸਬਜ਼ੀ ਦੀ ਰੰਗਤ ਨਹੀਂ ਆਉਂਦੀ ਜੇ ਪਹਿਲਾਂ ਪਾ ਦਈਏ ਆਪਾਂ। ਸਬਜ਼ੀ ਆਪਣੀ ਬਣ ਗਈ ਹੈ ਤੇ ਆਪਾਂ ਡੋਂਗੇ 'ਚ ਕੱਢ ਲਈ ਹੈ। ਤੇ ਵੇਖੋ ਕਿੰਨੀ ਸੋਹਣੀ ਸਬਜ਼ੀ ਬਣੀ ਹੈ ਜੀ, ਇੰਨੀ ਸੋਹਣੀ ਖੁਸ਼ਬੂ ਆ ਰਹੀ ਹੈ ਕਿ ਜੀ ਕਰਦਾ ਹੁਣੇ ਹੀ ਖਾ ਲਈਏ।
ਉੱਤੇ ਪਾ ਦਿੰਨੇ ਆ ਜੀ ਘਰ ਦਾ ਬਣਿਆ ਮੱਖਣ ਤੇ ਹੁਣ ਹੋ ਗਈ ਸਜਾਵਟ ਪੂਰੀ। ਵੈਸੇ ਤੇ ਧਨੀਆ ਵੀ ਪਾ ਸਕਦੇ ਆ, ਪਰ ਜਿਵੇਂ ਤੁਹਾਨੂੰ ਪਤਾ ਹੈ ਪਿੰਡ ਇਲਾਕਾ ਵਾ, ਪਿੰਡਾਂ ਦੇ ਵਿੱਚ ਧਨੀਆ ਘੱਟ ਮਿਲਦਾ ਗਰਮੀ 'ਚ। ਤੇ ਮੈਂ ਖਾ ਕੇ ਲੂਣ ਵੀ ਇਹਦਾ ਚੈੱਕ ਕਰ ਲਿਆ, ਬਹੁਤ ਜ਼ਿਆਦਾ ਟੇਸਟੀ ਬਣੀ ਆ ਸਬਜ਼ੀ। ਤੇ ਹੁਣ ਬਾਕੀ ਦਾ ਅੱਗੇ ਮੰਮੀ ਤੁਹਾਨੂੰ ਦੱਸਣਗੇ।
ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।